ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ ਤੇ ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਰੀਜ਼ਨੇਬਲ ਪ੍ਰਾਈਸ ਹੈ ਨਾ ਸੂਟਸ ਦਾ। ਇਹ ਸਾਰੇ ਜਿਵੇਂ ਜਾਰਜਟ ਵਗੈਰਾ ਤੇ ਰੈਡੀ ਹੋਏ ਆ। ਹਲਕਾ ਹਲਕਾ ਇਸ ਦੇ ਵਿੱਚ ਬਾਦਲਾ ਯੂਜ਼ ਹੋਇਆ ਤੇ ਕੁਝ ਅਸੀਂ ਥ੍ਰੈਡ ਯੂਜ਼ ਕੀਤਾ ਵੀ ਜਿਵੇਂ ਹੁਣ ਅੱਗੇ ਸਮਰ ਦੇ ਫੰਕਸ਼ਨ ਦੇ ਲਈ ਆਪਾਂ ਯੂਜ਼ ਕਰਨੇ ਹੋਣ। ਸੋ ਸਭ ਤੋਂ ਪਹਿਲਾਂ ਆ ਜਾਂਦਾ ਜੀ ਆਪਣਾ ਇਹ ਪਾਊਡਰ ਬਲੂ ਦੇ ਵਿੱਚ, ਬਹੁਤ ਹੀ ਸੋਹਣਾ ਇਹ ਰੈਡੀ ਹੋਇਆ ਗਰਲਿਸ਼ ਲੁੱਕ ਦੇ ਵਿੱਚ, ਪਾਊਡਰ ਬਲੂ ਕਲਰ ਹੈ। ਪਲੇਨ ਜਾਰਜਟ ਤੇ ਇਹ ਰੈਡੀ ਹੋਇਆ ਜੀ। ਬਹੁਤ ਹੀ ਸੋਹਣਾ ਇਹਦਾ ਨੈਕ ਰੈਡੀ ਹੋਇਆ ਹੈਗਾ, ਸਾਰਾ ਸਿੰਗਲ ਟਾਂਕੇ ਦਾ ਵਰਕ ਆ ਜਾਂਦਾ, ਹਲਕਾ ਹਲਕਾ ਅਸੀਂ ਇਸ ਦੇ ਵਿੱਚ ਬਾਦਲਾ ਯੂਜ਼ ਕੀਤਾ ਹੋਇਆ। ਵੀਡੀਓ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗ ਰਿਹਾ ਵੀ ਲਾਈਟ ਕਲਰ ਆ ਰਿਹਾ ਹੈਗਾ, ਤਾਂ ਬਹੁਤ ਹੀ ਸੋਹਣਾ ਇਹ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਨੀਟ ਕਿੰਨਾ ਵਰਕ ਸਾਰਾ ਕੀਤਾ ਹੋਇਆ ਜੀ। ਗਲਾ ਆ ਗਿਆ, ਕਲੀਆਂ ਆ ਗਈਆਂ ਜੀ, ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਜੈਨੂਅਨ ਰੱਖਿਆ ਹੋਇਆ ਜੀ ਸਿਰਫ 2400, 2400 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ ਸਾਡੇ ਤੋਂ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਲਾਈਟ ਪਿੰਕ ਕਲਰ ਦੇ ਵਿੱਚ ਚੈੱਕ ਵਾਲਾ ਸਟੱਫ ਹੈ ਜੀ। ਸਾਰਾ ਸਟੱਫ ਆਪਣਾ ਇਹ ਵਾਸ਼ੇਬਲ ਹੈ, ਤੁਸੀਂ ਘਰੇ ਵਾਸ਼ ਕਰ ਸਕਦੇ ਹੋ ਕਿਵੇਂ ਵੀ, ਤੇ ਬਿਲਕੁਲ ਵੀ ਖਰਾਬ ਹੋਣ ਵਾਲਾ ਨਹੀਂ ਹੈ। ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਹੈਗਾ, ਸਾਰਾ ਸਿੰਗਲ ਟਾਂਕੇ ਦੇ ਵਿੱਚ ਇਹ ਆਪਣਾ ਬਾਦਲਾ ਪਲੱਸ ਤਿੱਲੇ ਦਾ ਵਰਕ ਹੋਇਆ ਹੋਇਆ ਹੈਗਾ। ਨੀਟਨੈਸ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਇਸ ਦਾ ਵਰਕ ਹੋਇਆ। ਹਲਕਾ ਜਿਹਾ ਅਸੀਂ ਡਾਰਕ ਪਿੰਕ ਇਸ ਦੇ ਵਿੱਚ ਦਿੱਤਾ ਹੋਇਆ ਹੈਗਾ। ਪੈਨਲ ਆ ਜਾਂਦਾ ਦੋਨਾਂ ਸਾਈਡਸ ਇਸ ਤਰ੍ਹਾਂ ਛੋਟੇ ਛੋਟੇ ਫਲਾਵਰ ਆ ਜਾਣਗੇ, ਵਿੱਚ ਬੂਟੀਆਂ ਆ ਜਾਂਦੀਆਂ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇੱਕ ਛੋਟੀ ਬੂਟਾ ਆ ਜਾਏਗਾ ਐਂਡ ਬੇਸ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਜੈਨੂਅਨ ਦੇ ਰਹੇ ਹਾਂ ਸਿਰਫ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਇਹ ਸਾਰੇ ਸੂਟ ਜਿਵੇਂ ਸਮਰ ਦੇ ਫੰਕਸ਼ਨ ਆਪਣੇ ਆਉਂਦੇ ਆ ਤਾਂ ਤੁਸੀਂ ਈਜ਼ੀਲੀ ਇਹ ਉੱਥੇ ਵੀਅਰ ਕਰ ਸਕਦੇ ਹੋ ਜੀ। ਨੈਕਸਟ ਆਪਣਾ ਆ ਜਾਂਦਾ ਜੀ ਰਸਟ ਕਲਰ, ਜੋ ਕਿ ਅੱਜਕੱਲ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ, ਸੋ ਅਸੀਂ ਉਸ ਦੇ ਵਿੱਚ ਲੈ ਕੇ ਆਏ ਹੈਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਪਹਿਲਾਂ ਵੀ ਆਪਣਾ ਇਹ ਡਿਜ਼ਾਈਨ ਕਾਫੀ ਸੂਟਸ ਤੇ ਗਿਆ ਹੈਗਾ। ਇਸ ਤਰ੍ਹਾਂ ਆ ਜਾਂਦਾ ਜੀ, ਪੈਨਲ ਹੈਗਾ, ਦੋਨਾਂ ਸਾਈਡਸ ਇਸ ਤਰ੍ਹਾਂ ਫਲਾਵਰ ਆ ਜਾਣਗੇ। ਇਹਦੇ ਵਿੱਚ ਬਾਦਲਾ ਯੂਜ਼ ਕੀਤਾ ਹੋਇਆ ਤੇ ਥ੍ਰੈਡ ਆ ਜਾਂਦਾ ਜੀ। ਜੋ ਅਸੀਂ ਥ੍ਰੈਡ ਯੂਜ਼ ਕੀਤਾ ਸਾਰਾ ਸਿੰਗਲ ਟਾਂਕੇ 'ਚ ਆ ਜਾਂਦਾ, ਸਿੰਗਲ ਟਾਈਮ ਦੇ ਨਾਲ ਫਿਲਿੰਗ ਕੀਤੀ ਹੁੰਦੀ ਹੈ ਇਸ ਦੇ ਵਿੱਚ। ਸੋ ਬਹੁਤ ਹੀ ਪਿਆਰਾ ਸੂਟ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਇੱਕ ਫਲਾਵਰ ਆ ਜਾਏਗਾ ਜੀ। ਇਸ ਸੂਟ ਦਾ ਵੀ ਪ੍ਰਾਈਸ ਸੇਮ ਅਸੀਂ ਰੱਖਿਆ ਹੋਇਆ ਜੀ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਅੱਜ ਦੇ ਸੂਟ ਜਿਹੜੇ ਹੈਗੇ ਆ ਇਹ ਵਿਦਆਊਟ ਦੁਪੱਟਾ ਨੇ ਤੇ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਦੁਪੱਟੇ ਰੈਡੀ ਕਰਵਾ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਪੈਰਟ ਸ਼ੇਡ ਦੇ ਉੱਪਰ, ਇਹ ਬਹੁਤ ਸੋਹਣਾ ਕਲਰ ਆ ਜਾਂਦਾ ਜੀ। ਵੀਡੀਓ ਦੇ ਵਿੱਚ ਮੈਨੂੰ ਲੱਗਦਾ ਹਲਕਾ ਜਿਹਾ ਡਾਰਕ ਆ ਰਿਹਾ ਹੈਗਾ, ਬਟ ਬਹੁਤ ਹੀ ਸੋਹਣਾ ਕਲਰ ਹੈਗਾ। ਇਹ ਵੀ ਸਾਰਾ ਗਲਾ ਆ ਗਿਆ ਤੇ ਪੈਨਲ ਆ ਗਿਆ ਜੀ, ਵਿੱਚ ਬੂਟੀਆਂ ਛੋਟੀਆਂ ਆ ਗਈਆਂ, ਸਾਈਡਸ ਤੇ ਬੜੇ ਵਾਲੀਆਂ ਬੂਟੀਆਂ ਆ ਗਈਆਂ। ਬਹੁਤ ਹੀ ਸੋਹਣਾ ਸੂਟ ਗਰਲਿਸ਼ ਲੁੱਕ ਦਾ ਇਹ ਬਣਿਆ ਹੋਇਆ, ਤੁਸੀਂ ਚੈੱਕ ਕਰੋ ਨੀਟਨੈਸ, ਬਹੁਤ ਹੀ ਸੋਹਣਾ ਇਹ ਰੈਡੀ ਹੋਇਆ ਹੋਇਆ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਛੋਟੀਆਂ ਬੂਟੀਆਂ ਆ ਜਾਂਦੀਆਂ ਇਸ ਤਰ੍ਹਾਂ ਦੀਆਂ ਜੀ, ਬਹੁਤ ਹੀ ਸੋਹਣੀਆਂ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਰੱਖਿਆ ਹੋਇਆ ਜੈਨੂਅਨ ਸਿਰਫ 2200, 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਹਲਕਾ ਹਲਕਾ ਇਸ ਦੇ ਵਿੱਚ ਬਾਦਲਾ ਯੂਜ਼ ਕੀਤਾ ਹੋਇਆ, ਨਾਲੇ ਥ੍ਰੈਡ ਯੂਜ਼ ਕੀਤਾ ਹੋਇਆ ਜੀ।
ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਸੂਟ। ਇਸ ਦੇ ਵਿੱਚ ਵੀ ਪੈਨਲ ਆ ਜਾਂਦਾ, ਕਲਰ ਬਹੁਤ ਹੀ ਪਿਆਰਾ ਹੈਗਾ, ਡੀਸੈਂਟ ਜਿਹਾ ਕਲਰ ਹੈ ਗਰਮੀ 'ਚ ਵੀਅਰ ਕਰਨ ਦੇ ਲਈ। ਸੈਂਟਰ ਪੈਨਲ ਆ ਜਾਂਦਾ, ਹੈਵੀ ਐਮਬ੍ਰੋਇਡਰੀ ਆ ਜਾਂਦੀ ਫਰੰਟ ਦੇ ਉੱਪਰ। ਸਾਰਾ ਇਹ ਪੈਨਲ ਹੈ ਜੀ, ਪਿੰਕ ਕਲਰ ਦਾ ਟੱਚ ਦਿੱਤਾ ਹੋਇਆ। ਦੋਨਾਂ ਸਾਈਡਸ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ ਸਾਈਡਸ ਤੇ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਬੂਟੀ ਆ ਜਾਏਗੀ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈਗਾ ਐਂਡ ਐਮਬ੍ਰੋਇਡਰੀ ਵੀ ਸੋਹਣੀ ਹੋਈ ਹੋਈ ਹੈਗੀ। ਇਸ ਦੇ ਵਿੱਚ ਕਾਪਰ ਬਾਦਲਾ ਅਸੀਂ ਯੂਜ਼ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਵਰਕ ਹੈ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਰਸਟ ਕਲਰ। ਇਹ ਵੀ ਹਲਕਾ ਗਰਲਿਸ਼ ਲੁੱਕ ਦਾ ਸੂਟ ਹੈ, ਬਹੁਤ ਹੀ ਪਿਆਰਾ। ਮੈਂ ਤੁਹਾਨੂੰ ਦਿਖਾਉਣੀ ਹੈਗੀ, ਜਿਵੇਂ ਕਈਆਂ ਦੀ ਹੁੰਦਾ ਹੈਗਾ ਵੀ ਅਸੀਂ ਘੱਟ ਵਰਕ ਪਾਉਣਾ, ਤੇ ਉਸ ਦੇ ਲਈ ਇਹ ਬਹੁਤ ਹੀ ਪਰਫੈਕਟ ਸੂਟ ਹੈਗਾ। ਇਹ ਜਿਵੇਂ ਨੈਕ ਬਣਿਆ ਹੋਇਆ ਬਹੁਤ ਹੀ ਸੋਹਣਾ। ਉਸ ਤੋਂ ਬਾਅਦ ਇਹ ਨੀਚੇ ਆ ਜਾਂਦੇ ਹੈਗੇ, ਹਲਕੀਆਂ ਹਲਕੀਆਂ ਬੂਟੀਆਂ ਆ ਜਾਂਦੀਆਂ, ਕੁਝ ਬੜੇ ਵਾਲੀਆਂ ਬੂਟੀਆਂ, ਕੁਝ ਛੋਟੀਆਂ ਬੂਟੀਆਂ ਆ ਜਾਂਦੀਆਂ ਜੀ। ਮੈਂ ਨਜ਼ਦੀਕ ਤੋਂ ਵੀ ਐਮਬ੍ਰੋਇਡਰੀ ਦਿਖਾ ਦਿੰਦੀ ਹੈਗੀ। ਬਹੁਤ ਹੀ ਨੀਟ ਕੰਮ ਕੀਤਾ ਹੋਇਆ, ਸੀ ਗ੍ਰੀਨ ਦਾ ਥ੍ਰੈਡ ਅਸੀਂ ਯੂਜ਼ ਕੀਤਾ ਹੋਇਆ। ਐਂਡ ਜੋ ਇਸ ਦੀ ਬਾਜੂ ਹੈ, ਇਹ ਆ ਜਾਏਗੀ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ ਜੀ, ਸਿਰਫ 2000, 2000 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੂਟ ਹੈ ਜੀ, ਬਹੁਤ ਹੀ ਤੁਸੀਂ ਦੇਖੋ ਰੇਟ ਵੀ ਜੈਨੂਅਨ ਹੈਗਾ, ਤਾਂ ਤੁਸੀਂ ਇਹਨਾਂ ਨੂੰ ਲੈ ਸਕਦੇ ਹੋਗੇ। ਬਾਕੀ ਸਟੱਫ ਦੀ ਫੁੱਲ ਗਾਰੰਟੀ ਹੈ, ਬਿਲਕੁਲ ਵੀ ਕੋਈ ਵੀ ਸਟੱਫ ਖਰਾਬ ਹੋਣ ਵਾਲਾ ਆਪਣਾ ਨਹੀਂ ਹੁੰਦਾ ਹੈਗਾ। ਤੁਸੀਂ ਫ੍ਰੀ ਮਾਈਂਡ ਹੋ ਕੇ ਤੁਸੀਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ ਜੀ, ਆਪਣਾ ਕਦੇ ਵੀ ਕੋਈ ਚੀਜ਼ ਖਰਾਬ ਨਹੀਂ ਹੁੰਦੀਗੀ। ਇਹ ਆਪਣਾ ਨੈਕਸਟ ਹੈਗਾ ਜੀ ਚੈੱਕ ਦੇ ਵਿੱਚ, ਬਹੁਤ ਹੀ ਸੋਹਣਾ ਕਲਰ ਹੈਗਾ। ਸਾਰਾ ਇਹ ਜੋ ਤਿੱਲੇ ਦਾ ਵਰਕ ਹੋਇਆ ਹੋਇਆ, ਇਹ ਆਰੀ ਵਰਕ ਆ ਜਾਂਦਾ, ਜੋ ਥ੍ਰੈਡ ਦੇ ਵਿੱਚ ਕਲਰਫੁੱਲ ਆ ਜਾਂਦਾ, ਇਹ ਮਸ਼ੀਨ ਦੇ ਵਿੱਚ ਆ ਜਾਂਦਾ। ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ ਜੀ। ਵਿੱਚ ਅਸੀਂ ਇਸ ਤਰ੍ਹਾਂ ਲੇਸਿਸ ਪਾ ਕੇ ਪਿੰਟੈਕਸ ਪਾਏ ਹੋਏ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ ਕਿ ਐਂਕਰਿੰਗ ਕੀਤੀ ਹੋਈ ਹੈ ਪ੍ਰੋਪਰ, ਤੇ ਨੀਚੇ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ। ਐਂਡ ਜੋ ਬਾਜੂ ਹੈ, ਬਾਜੂ ਤੇ ਫਿਨਿਸ਼ਿੰਗ ਪੱਟੀ ਆਏਗੀ ਇਸ ਦੀ, ਤੇ ਛੋਟਾ ਫਲਾਵਰ ਪਾਇਆ ਹੋਇਆ ਜੀ। ਐਂਡ ਇਹ ਸੂਟ ਦਾ ਵੀ ਅਸੀਂ ਪ੍ਰਾਈਸ ਜੈਨੂਅਨ ਤੁਹਾਨੂੰ ਦੇ ਰਹੇ ਹੈਗੇ, ਸਿਰਫ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਇਹ ਥੋੜਾ ਵੀਡੀਓ ਦੇ ਵਿੱਚ ਲਾਈਟ ਕਲਰ ਆ ਰਿਹਾ, ਥੋੜਾ ਜਿਹਾ ਡਾਰਕ ਕਲਰ ਆ ਜਾਂਦਾ ਜੀ ਇਹ। ਉਸ ਤੋਂ ਬਾਅਦ ਨੈਕਸਟ ਆ ਜੀ, ਇਹ ਵੀ ਆਪਣਾ ਆਰੀ ਵਰਕ ਤੇ ਆ ਜਾਂਦਾ। ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ ਆਰੀ ਦੇ ਵਿੱਚ, ਹਲਕਾ ਹਲਕਾ ਇਸ ਦੇ ਵਿੱਚ ਅਸੀਂ ਕਲਰਫੁਲ ਵਰਕ ਦਿੱਤਾ ਹੈਗਾ ਆਰੀ ਦੇ ਨਾਲ। ਬਹੁਤ ਹੀ ਸੋਹਣਾ ਵਰਕ ਐਂਡ ਸਟੱਫ ਵੀ ਬਹੁਤ ਵਧੀਆ ਗਰਮੀਆਂ ਦੇ ਅਕੋਰਡਿੰਗ ਵੀਅਰ ਕਰਨ ਦੇ ਲਈ। ਨੀਚੇ ਘੇਰਾ ਬਣਿਆ ਹੋਇਆ ਹੈਗਾ ਸਾਰਾ, ਫਰੰਟ ਤੇ ਹੈਵੀ ਵਰਕ ਆ ਜਾਂਦਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਨੀਚੇ ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਉੱਪਰ ਇਸ ਤਰ੍ਹਾਂ ਪੈਨਲ ਜਾ ਰਿਹਾ। ਬਹੁਤ ਹੀ ਸੋਹਣਾ ਮਲਟੀ ਜਿਹਾ ਕਲਰ ਦਾ ਵਰਕ ਹੈ, ਤੁਸੀਂ ਚੈੱਕ ਕਰੋ। ਹਲਕਾ ਹਲਕਾ ਅਸੀਂ ਥ੍ਰੈਡ ਦੇ ਨਾਲ ਬਾਦਲਾ ਵੀ ਯੂਜ਼ ਕੀਤਾ ਹੋਇਆ, ਹਲਕੀ ਹਲਕੀ ਸ਼ਾਈਨ ਹੈ, ਥ੍ਰੈਡ ਵੀ ਆ ਜਾਂਦਾ। ਉਸ ਤੋਂ ਬਾਅਦ ਨੈਕਸਟ ਜਿਹੜੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ, ਫਲਾਵਰ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ, ਸਿਰਫ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਦਾ ਸਟੱਫ ਆ ਜਾਂਦਾ ਜੀ, ਬਹੁਤ ਹੀ ਸੋਹਣਾ।
ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣਾ ਬਹੁਤ ਹੀ ਪਿਆਰਾ ਸੂਟ ਹੈ ਵੀ। ਲਾਸਟ ਆਪਾਂ ਸਮਰ ਦੇ ਵਿੱਚ ਆਪਾਂ ਇਹ ਡਿਜ਼ਾਈਨ ਬਣਾਏ ਸੀਗੇ, ਬਹੁਤ ਹੀ ਸੋਹਣੇ ਗਏ ਸੀਗੇ, ਤਾਂ ਕੁਝ ਪੀਸਿਸ ਆ ਫਿਰ ਰੈਡੀ ਕੀਤੇ ਹੈਗੇ। ਕਲਰ ਦੇਖੋ ਤੁਸੀਂ, ਕਲਰ ਕਿੱਡਾ ਸੋਹਣਾ ਕਲਰ ਆ ਰਿਹਾ ਵੀਡੀਓ ਦੇ ਵਿੱਚ, ਸੇਮ ਕਲਰ ਹੈ ਜੀ ਇਹ। ਇਹ ਜਿਵੇਂ ਨੀਚੇ ਔਰਗੈਂਜ਼ਾ ਲਗਾ ਕੇ ਅਸੀਂ ਇਹ ਘੇਰਾ ਬਣਾਇਆ ਹੋਇਆ, ਉੱਪਰ ਇਹ ਨੈਕ ਦਾ ਡਿਜ਼ਾਈਨ ਹੈ ਜੀ। ਨੀਚੇ ਨੈਕ ਆ ਜਾਏਗਾ, ਸੌਰੀ, ਨੀਚੇ ਇਸ ਤਰ੍ਹਾਂ ਇਹ ਬੇਲ ਆ ਜਾਏਗੀ, ਉੱਪਰ ਇਸ ਦੇ ਨੈਕ ਬਣੇਗਾ ਜੀ। ਬਹੁਤ ਹੀ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਕੰਮ ਕੀਤਾ ਹੋਇਆ। ਇਹ ਕੰਮ ਇਸ ਦੀ ਬਾਜੂ ਤੇ ਆ ਜਾਏਗਾ ਜੀ, ਬੇਸ ਬਣ ਕੇ ਉੱਪਰ ਫਲਾਵਰ ਆ ਜਾਂਦਾ। ਇਹ ਸੇਮ ਕੰਮ ਇਸ ਦੀ ਬਾਟਮ ਤੇ ਹੈ, ਬਾਟਮ ਤੇ ਵੀ ਇਸ ਦੀ ਐਮਬ੍ਰੋਇਡਰੀ ਆਏਗੀ। ਇਹ ਵਰਕ ਇਸ ਦੀ ਬਾਟਮ ਤੇ ਆਏਗਾ ਜੀ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਦੇ ਰਹੇ ਹਾਂ ਅੱਜ ਤੁਹਾਨੂੰ ਸਿਰਫ 2600, 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਆਪਣੇ ਕੋਲ ਸਿਰਫ ਇਹ ਸਿੰਗਲ ਪੀਸਿਸ ਅਵੇਲੇਬਲ ਹੈ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜਾਂਦਾ ਜੀ, ਮਿੱਠਾ ਜਿਹਾ ਮੈਂਗੋ ਸ਼ੇਡ ਆ ਜਾਂਦਾ, ਬਹੁਤ ਹੀ ਸੋਹਣਾ ਜਿਹਾ ਮੈਂਗੋ ਸ਼ੇਡ ਹੈਗਾ ਸਮਰ ਦੇ ਵਿੱਚ ਵੀਅਰ ਕਰਨ ਦੇ ਲਈ। ਇਸ ਤੇ ਵੀ ਅਸੀਂ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ। ਇੱਕ ਪਹਿਲਾਂ ਆਪਣੇ ਕੋਲ ਪਿੰਕ ਸੀ, ਉਹਦੇ ਵਿੱਚ ਹੁਣ ਇਹ ਮੈਂਗੋ ਸ਼ੇਡ ਹੈ। ਐਗਜ਼ੈਕਟ ਕਲਰ ਵੀਡੀਓ ਦੇ ਵਿੱਚ ਆ ਰਿਹਾ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਗਲਾ ਬਣਿਆ ਹੋਇਆ, ਹਲਕਾ ਜਿਹਾ ਅਸੀਂ ਥ੍ਰੈਡ ਦਿੱਤਾ ਹੋਇਆ ਹੈਗਾ, ਪੈਨਲ ਆ ਜਾਂਦਾ, ਦੋਨੋਂ ਸਾਈਡਸ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਨੇ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਇਹ ਵੀ ਆਪਣਾ ਜਾਰਜਟ ਦੇ ਵਿੱਚ ਹੈ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆਏਗਾ ਜੀ ਆਪਣਾ ਚੈੱਕ ਦੇ ਵਿੱਚ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਆਰੀ ਦਾ ਵਰਕ ਆ ਜਾਂਦਾ, ਮਲਟੀ ਕਲਰ ਅਸੀਂ ਥ੍ਰੈਡ ਯੂਜ਼ ਕੀਤਾ ਹੋਇਆ ਹੈਗਾ ਤੇ ਇੱਕ ਲਾਈਨ ਅਸੀਂ ਬਾਦਲੇ ਦੀ ਥ੍ਰੈਡ ਦੇ ਨਾਲ ਅਟੈਚ ਕਰਕੇ ਇਸ ਨੂੰ ਰੈਡੀ ਕਰਵਾਇਆ ਹੈਗਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰ ਲੁੱਕ ਇਸ ਦੀ। ਇਹ ਚੀਜ਼ ਆ ਜਾਏਗੀ ਜੀ, ਨੀਚੇ ਘੇਰਾ ਬਣਿਆ ਹੋਇਆ, ਪੈਨਲ ਆ ਜਾਂਦਾ, ਬੜੇ ਵਾਲਾ ਫਲਾਵਰ ਆ ਜਾਊਗਾ, ਫਿਰ ਛੋਟਾ ਆ ਜਾਏਗਾ। ਬਹੁਤ ਹੀ ਸੋਹਣਾ ਇਸ ਦਾ ਵਰਕ ਹੈ, ਮਲਟੀ ਕਲਰ, ਬਹੁਤ ਹੀ ਸੋਹਣੀ ਇਸ ਦੀ ਫਿਨਿਸ਼ਿੰਗ ਹੈਗੀ। ਬਾਜੂ ਤੇ ਤੁਸੀਂ ਕੰਮ ਚੈੱਕ ਕਰੋ, ਇਹ ਫਲਾਵਰ ਛੋਟਾ ਬਾਜੂ ਤੇ ਆ ਜਾਏਗਾ ਜੀ। ਐਂਡ ਬਹੁਤ ਹੀ ਸੋਹਣਾ ਸਟੱਫ ਹੈ ਚੈੱਕ ਦੇ ਵਿੱਚ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਬਹੁਤ ਹੀ ਸੋਹਣਾ ਸੂਟ ਹੈ ਵੀ ਮਦਰਸ ਡੇ ਵੀਅਰ ਕਰਨ ਲਈ, ਘੇਰੇ ਵਾਲਾ। ਐਂਡ ਇਸ ਦੇ ਨੀਚੇ ਘੇਰੇ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ। ਉੱਪਰ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਨੇ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਐਮਬ੍ਰੋਇਡਰੀ ਆਏਗੀ ਜੀ, ਬਹੁਤ ਹੀ ਪਿਆਰੀ। ਮੈਂ ਨਜ਼ਦੀਕ ਤੋਂ ਕੰਮ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਬਹੁਤ ਜੈਨੂਅਨ ਹੈ, ਸਿਰਫ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣੇ ਕੋਲੇ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ ਜਾਂਦਾ ਹੈਗਾ ਗ੍ਰੀਨ ਕਲਰ ਦੇ ਵਿੱਚ, ਮਦਰਸ ਡੇ ਵੀਅਰ ਕਰਨ ਦੇ ਲਈ ਛੋਟੇ ਘੇਰੇ ਵਾਲਾ ਆ ਗਿਆ ਇਹ। ਬਹੁਤ ਹੀ ਸੋਹਣਾ ਛੋਟਾ ਜਿਹਾ ਘੇਰਾ ਬਣਿਆ ਹੋਇਆ ਹੈਗਾ, ਉੱਪਰ ਬੂਟੀਆਂ ਆ ਜਾਂਦੀਆਂ ਨੇ। ਐਂਡ ਬਾਜੂ ਤੇ ਵੀ ਘੇਰੇ ਵਾਲਾ ਡਿਜ਼ਾਈਨ ਹੈ, ਮੈਂ ਨਜ਼ਦੀਕ ਤੋਂ ਵੀ ਚੈੱਕ ਕਰਾਵਾਂਗੀ। ਇਸ ਤਰ੍ਹਾਂ ਦਾ ਘੇਰਾ ਆ ਜਾਂਦਾ, ਬਹੁਤ ਹੀ ਛੋਟਾ ਜਿਹਾ ਘੇਰਾ, ਜਿਵੇਂ ਕਈ ਮਦਰਸ ਲਾਈਕ ਕਰਦੀਆਂ ਵੀ ਥੋੜਾ ਜਿਹਾ ਘੱਟ ਵਰਕ ਹੋਵੇ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ ਹੀ ਹੈ ਜੀ ਆਪਣਾ 2500, 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਵੀ ਜਾਰਜਟ ਤੇ ਹੈਗਾ ਗਾ। ਅੱਜ ਦੇ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈਗੀ।
ਸੋ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ ਜੀ, ਸੂਟ ਵਧੀਆ ਲੱਗੇ ਹੋਣਗੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.